ਸੋ ਹਾਂਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡੇ ਆਪਣੇ ਚੈਨਲ Punjab Agro Kakrala ਉੱਤੇ। ਸੋ ਬਾਬਿਓ, ਦਸ਼ਮੇਸ਼ ਮਸ਼ੀਨ, ਲੈਂਡ ਫੋਰਸ ਵੀ ਕਹਿ ਸਕਦੇ ਆ ਜੀ, ਲੈਂਡ ਫੋਰਸ ਵਾਲਿਆਂ ਦੀ ਮਸ਼ੀਨ ਆ ਦਸ਼ਮੇਸ਼ ਅਮਰਗੜ੍ਹ ਵਾਲਿਆਂ ਦੀ, ਤੇ ਆਪਾਂ ਨੇ ਫੁੱਲ ਰਿਪੇਅਰ ਕੀਤੀ ਸੀ। ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਗੇਅਰ ਲਾ ਚੁੱਕੇ ਹਾਂ ਜੀ ਟੈਸਟਿੰਗ ਵਾਸਤੇ, ਆਪਾਂ ਹੁਣ ਟਰਾਈ ਕਰ ਰਹੇ ਹਾਂ ਦੀ, ਠੀਕ ਹੈ ਜੀ। ਸੋ ਮਸ਼ੀਨ ਦੇ ਵਿੱਚ ਕੋਈ ਆਵਾਜ਼ ਨਹੀਂ ਗੀ, ਕੁਛ ਵੀ ਨਹੀਂ ਗਾ, ਜਮੀ ਸਾਇਲੈਂਟ ਹੋ ਕੇ ਮਸ਼ੀਨ ਚੱਲੀ ਹੈ ਜੀ, ਠੀਕ ਹੈ ਜੀ। ਦੇਖੋ ਬਾਬਿਓ, ਪੂਰੀ ਰਿਪੇਅਰ ਹੋਈ ਹੋਈ ਮਸ਼ੀਨ ਆ ਜੀ, ਤੇ ਮਸ਼ੀਨ ਦਾ ਸੂਟਾ ਘੱਟ ਤੀ ਤੇ ਆਪਾਂ ਨੇ ਸੂਟਾ ਵਧਾਇਆ ਤੀ, ਠੀਕ ਹੈ ਜੀ। ਤੇ ਸਾਡੇ ਪਿੰਡ ਦੇ ਉਹ ਮਸ਼ੀਨ ਤੀ, ਤੇ ਤੁਸੀਂ ਦੇਖ ਸਕਦੇ ਹੋ ਕਿਆ ਪਰਫੋਰਮੈਂਸ ਆ, ਠੀਕ ਹੈ ਜੀ। ਫੁੱਲ ਰਿਪੇਅਰ ਹੋਈ ਹੋਈ ਮਸ਼ੀਨ ਆ ਜੀ, ਤੇ Punjab Agro Kakrala ਨਾਭੇ ਦੇ ਲਵੇ ਪਿੰਡ ਆ ਜੀ ਆਪਣਾ, ਠੀਕ ਹੈ ਜੀ। ਸੋ ਉੱਥੇ ਆਪਾਂ ਕੰਮ ਕਰਦੇ ਹਾਂ ਜੀ, ਤੇ ਜਿੰਨੇ ਵੀਡੀਓ ਤੁਹਾਡੇ ਅੱਗੇ ਲੈ ਕੇ ਆਉਣੇ ਆ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਮਸ਼ੀਨ ਨੇ ਚੱਕਰ ਫੜ ਲਏ, ਠੀਕ ਹੈ ਜੀ। ਸੋ ਕਹਿੰਦੇ ਜੇ ਮਸ਼ੀਨ ਦੇ ਵਿੱਚ ਆਪਾਂ ਰੇਤਾ ਪਾਉਣਾ, ਰੇਤਾ ਮਤਲਬ ਉਹ ਹੁੰਦਾ ਗਾ ਥੱਲੇ ਰਹਿ ਜਾਂਦਾ ਗਾ, ਹਵਾ ਖਿੱਚ ਨਹੀਂ ਪਾਉਂਦੀ, ਸੂਟਾ ਐਡਾ ਹੁੰਦਾ ਨੀਗਾ। ਪਰ ਇਹਦੇ ਵਿੱਚ ਦਿਖਾਉਣਾ ਜੀ, ਆਪਣਾ ਸੂਟਾ ਇੰਨਾ ਵਧਾਤਾ ਵੀ ਰੇਤਾ ਵੀ ਥੱਲੇ ਝਾੜਨ ਨਾਲ ਲੱਗਦਾ ਨਹੀਂ, ਪਹਿਲੀ ਖਿੱਚ ਲੈਂਦੀ ਹੈਗੀ, ਕਿਉਂਕਿ ਤੂੜੀ ਉਹ ਪਰਾਲੀ ਨਾਲੋਂ ਰੇਤਾ ਇਹ ਜ਼ਿਆਦਾ ਹੈਵੀ ਹੁੰਦਾ ਗਾ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋਗੇ ਇਕੱਲੀ ਇਕੱਲੀ ਚੀਜ਼, ਮਸ਼ੀਨ ਦੇ ਚੱਕਰ ਦੇਖੋ ਕਿੰਨੇ ਨੇ। ਸੋ 963 ਤੇ ਚੱਲਣੇ ਜੀ ਇਹ ਸਵਰਾਜ 963 ਤੇ, ਠੀਕ ਹੈ ਜੀ। ਪੂਰੀ ਹਵਾ ਜੀ, ਪੂਰੀ ਗੂੰਜ ਪੈਂਦੀ ਆ, ਠੀਕ ਹੈ ਜੀ। ਦੇਖੋ ਇੰਨੇ ਚੱਕਰਾਂ ਦੇ ਵਿੱਚ ਮਸ਼ੀਨ ਦੀ ਕੋਈ ਧੜਕਣ ਨਹੀਂ ਗੀ, ਕੋਈ ਧੜਕਬਾਜੀ ਕੁਛ ਵੀ ਨਹੀਂ ਗੀ, ਠੀਕ ਹੈ ਜੀ। ਐਨ ਸਾਇਲੈਂਟ ਹੋ ਕੇ ਮਸ਼ੀਨ ਚੱਲ ਰਿਹਾ, ਕੋਈ ਧੜਕਦੀ ਨਹੀਂ, ਕੁਛ ਨਹੀਂ ਗਾ, ਠੀਕ ਹੈ ਜੀ। ਪੂਰੀ ਮਤਲਬ ਸਾਰੀ ਖੋਲ੍ਹ ਕੇ ਮਸ਼ੀਨ ਰਿਪੇਅਰ ਕੀਤੀ ਹੋਈ ਹੈ ਜੀ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋਗੇ, ਤੇ ਹਵਾ ਦੇਖੋ ਕਿੱਥੇ ਤੱਕ ਜਾਂਦੀ ਆ, ਠੀਕ ਹੈ ਜੀ। ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ, ਠੀਕ ਹੈ ਜੀ। ਰੀਲ ਦੇ ਚੱਕਰ ਵੀ ਸਹੀ ਨੇ, ਅੱਗੇ ਪੁਲੀਆਂ ਦੇ ਚੱਕਰ ਵੀ ਸਹੀ ਨੇ, ਜਮੀ ਓਕੇ ਨੇ ਹੈਗੇ। ਤੇ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦੇ ਹਾਂ, ਦੇਖੋ ਗੂੰਜ ਸੁਣਦੀ ਹੋ। ਸੋ ਪੂਰੀ ਹਵਾ ਬਣੀ ਹੋਈ ਹੈ ਜੀ, ਠੀਕ ਹੈ ਜੀ। ਇੱਧਰੋਂ ਦੇਖੋ, ਕੋਈ ਮਤਲਬ ਕਿ ਕਿਸੇ ਵੀ ਚੀਜ਼ ਦੇ ਵਿੱਚ ਕੋਈ ਡਾਵਾਂ ਡੋਲ ਨਹੀਂ ਹੈਗਾ ਗਾ, ਠੀਕ ਹੈ ਜੀ। ਐਨ ਪੂਰੀਆਂ ਸਿੱਧੀਆਂ ਹੋ ਕੇ ਚੀਜ਼ਾਂ ਚੱਲ ਰਹੀਆਂ ਨੇ, ਠੀਕ ਹੈ ਜੀ। ਕਈ ਵਾਰ ਕਿਸੇ ਦੀ ਮਤਲਬ ਚੈਨ ਵਾਲੀ ਉਹ ਧੜਕੀ ਜਾਂਦੀ ਆ, ਸਰਜਾ ਮਾਰੀ ਜਾਂਦੀ ਆ, ਸੋ ਇਹ ਚੀਜ਼ਾਂ ਨਹੀਂ ਹੈਗੀਆਂ। ਸੋ ਤੁਸੀਂ ਝਾੜਨੇ ਦੀ ਦੇਖ ਸਕਦੇ ਹੋ, ਸੋ 963 ਤੇ ਮਸ਼ੀਨ ਚੱਲ ਰਹੀ ਜੀ, ਪਿੱਛੋਂ ਵੀ ਕੋਈ ਮਤਲਬ ਆਵਾਜ਼ ਨਹੀਂ ਹੈਗੀ। ਠੀਕ ਹੈ ਜੀ, ਇੱਧਰੋਂ ਵੀ ਤੁਹਾਨੂੰ ਤਾਂ ਚੈੱਕ ਕਰਵਾ ਦਿੰਦੇ ਹੈਗੇ। ਠੀਕ ਹੈ ਜੀ, ਦੇਖੋ ਜੀ, ਲੈਂਡ ਫੋਰਸ ਵਾਲਿਆਂ ਦੀ ਮਸ਼ੀਨ ਆ ਦਸ਼ਮੇਸ਼। ਪਹਿਲਾਂ ਦਸ਼ਮੇਸ਼ ਨਾਂ ਤੀ, ਹੁਣ ਨਾਮ ਚੇਂਜ ਕਰਕੇ ਲੈਂਡ ਫੋਰਸ ਰੱਖ ਲਿਆ ਜੀ ਅਮਰਗੜ੍ਹ ਵਾਲਿਆਂ ਨੇ। ਸੋ ਉਹਨਾਂ ਦੀ ਬਣੀ ਹੋਈ ਮਸ਼ੀਨ ਆ ਜੀ, ਤੁਸੀਂ ਇੱਧਰ ਵੀ ਚੈੱਕ ਕਰ ਸਕਦੇ ਹੋਗੇ। ਠੀਕ ਹੈ ਜੀ, ਸੋ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।